ਅਲਬਰਟ ਦੂਆ ਜੀ, ਇੱਕ ਸੋਸ਼ਲ ਮੀਡੀਆ ਤੇ ਬਿਆਨ ਵਾਇਰਲ ਹੋ ਰਿਹਾ ਤਰਨਤਾਰਨ ਜ਼ਿਲ੍ਹੇ ਨੂੰ ਲੈ ਕੇ ਵੀ ਜਿਹੜੇ ਸੰਗਰਕੋਟ ਕੋਈ ਪਿੰਡ ਹੈ ਜਾਂ ਗ੍ਰਾਮ ਪੰਚਾਇਤ ਹੈ, ਉੱਥੇ ਇੱਕ ਬਿਆਨ ਚੱਲ ਰਿਹਾ ਵਾ ਵੀ ਜਿਹੜੇ ਈਸਾਈ ਧਰਮ ਦੇ ਲੋਕ ਆ, ਉਹਨਾਂ ਦੇ ਘਰੇ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਨਹੀਂ ਲਿਆਇਆ ਜਾਵੇਗਾ ਜਾਂ ਸ਼ੋਭਾ ਯਾਤਰਾ ਨੂੰ ਲੈ ਕੇ ਮਨਾਹੀ ਹੈ। ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਉਹ ਜਿਹੜਾ ਬਿਆਨ ਹੈ, ਉਹ ਮੇਰੇ ਵੀ ਦੇਖਣ ਦੇ ਵਿੱਚ ਆਇਆ ਕਿ ਕੁਝ ਬਜ਼ੁਰਗ ਆਦਮੀ ਨੇ ਜਿਹੜੇ ਇਹ ਬਿਆਨ ਦੇ ਰਹੇ ਨੇ ਕਿ ਈਸਾਈ ਭਾਈਚਾਰੇ ਦਾ ਬਾਈਕਾਟ ਕੀਤਾ ਜਾਏਗਾ। ਪਰ ਮੈਂ ਆਪਣੇ ਈਸਾਈ ਭਾਈਚਾਰੇ ਵੱਲੋਂ ਇੱਕ ਗੱਲ ਕਹੂੰਗਾ ਕਿ ਅਸੀਂ ਕਦੀ ਵੀ ਗੁਰੂ ਗ੍ਰੰਥ ਸਾਹਿਬ ਦਾ ਨਿਰਾਦਰ ਨਹੀਂ ਕਰ ਸਕਦੇ। ਸਾਡੇ ਮਨ ਦੇ ਵਿੱਚ ਇੱਜ਼ਤ ਹੈ, ਪਿਆਰ ਹੈ। ਅਸੀਂ ਤਾਂ ਮੋਸਟ welcome ਕਵਾਂਗੇ ਵੀ ਜਦੋਂ ਮਰਜ਼ੀ ਮਹਾਰਾਜ ਦਾ ਪ੍ਰਕਾਸ਼ ਸਾਡੇ ਕੋਲ ਆਏ ਤੇ ਅਸੀਂ ਉਹਦਾ ਸਵਾਗਤ ਕਰਾਂਗੇ। ਪਰ ਜੇ ਚੰਦ ਇਹਨਾਂ ਬਜ਼ੁਰਗਾਂ ਨੇ ਉੱਠ ਕੇ ਇਹ ਗੱਲ ਕੀਤੀ ਹੈ, ਸਾਨੂੰ ਨਹੀਂ ਪਤਾ, ਸ਼ਾਇਦ ਉਹਨਾਂ ਦੇ ਬੱਚੇ ਵਿਦੇਸ਼ ਦੇ ਵਿੱਚ ਚਲੇ ਗਏ ਨੇ ਤੇ ਵਿਦੇਸ਼ਾਂ ਚੋਂ ਆਉਣ ਦਾ ਨਾਮ ਨਹੀਂ ਲੈ ਰਹੇ। ਉਹ ਉਹਨਾਂ ਨੂੰ ਐਂ ਲੱਗਦਾ ਹੋਵੇਗਾ ਕਿ ਕ੍ਰਿਸਚਨ ਕੰਟਰੀਆਂ ਦੇ ਵਿੱਚ ਸਾਡੇ ਬੱਚੇ ਚਲੇ ਗਏ, ਵਾਪਸ ਨਹੀਂ ਆ ਰਹੇ ਤੇ ਉਹਨਾਂ ਨੇ ਪਕੜ ਕਰ ਲਈ ਹੈ ਤੇ ਸਾਡੇ ਪੰਜਾਬ ਪ੍ਰਾਂਤ ਦੇ ਨਾਲ ਜੁੜੇ ਰਹਿਣ ਦੇ ਲਈ ਉਹ ਚਾਹੁੰਦੇ ਹੋਣਗੇ ਕਿ ਉਹਨਾਂ ਦੀ ਔਲਾਦ ਵਾਪਸ ਆਏ, ਤੇ ਜਿਹਦਾ ਕਰਕੇ ਉਹ ਇਦਾਂ ਦੀਆਂ ਭੜਾਸਾਂ ਕੱਢ ਰਹੇ ਨੇ। ਇਹ ਜਿਹੜੀ ਗੱਲ ਉਹ ਵਾਇਰਲ ਕਰ ਰਹੇ ਨੇ ਜਾਂ ਲੋਕਾਂ ਨੂੰ ਭਰਮਾ ਰਹੇ ਨੇ, ਇਦਾਂ ਕਦੀ ਵੀ ਕਰਨਾ ਨਹੀਂ ਚਾਹੀਦਾ, ਕਿਉਂਕਿ ਹਮੇਸ਼ਾ ਸਿੱਖ ਭਾਈਚਾਰਾ ਤੇ ਈਸਾਈ ਭਾਈਚਾਰੇ ਦਾ ਨਹੁੰ ਮਾਸ ਦਾ ਰਿਸ਼ਤਾ ਰਿਹਾ ਆ। ਗੱਲ ਬਸ ਇਹੀ ਰਹੀ ਹੈ, ਜਿਹੜੇ ਧਨਾਢ ਵਿਅਕਤੀ ਨੇ ਉਹ ਕਦੀ ਵੀ ਗਰੀਬ ਨੂੰ ਵੱਧਦਾ ਫੁੱਲਦਾ ਨਹੀਂ ਦੇਖ ਸਕਦੇ, ਉਹ ਗਰੀਬ ਨੂੰ ਆਪਣੇ ਸਾਹਮਣੇ ਖੜ੍ਹਾ ਹੋਇਆ ਦੇਖੇ ਨਹੀਂ ਦੇਖ ਸਕਦੇ। ਬਸ ਮੈਨੂੰ ਇਦਾਂ ਦੀ ਮਨਸ਼ਾ ਲੱਗਦੀ ਹੈ ਕਿ ਅੱਜ ਉਹ ਜੇ ਗਰੀਬ ਈਸਾਈ ਦਾ ਕੋਈ ਬੱਚਾ ਜਾਂ ਉਹਨਾਂ ਦੇ ਸਮਾਜ ਦੇ ਲੋਕ ਉੱਨਤੀ ਤਰੱਕੀ ਕਰਦੇ ਆ, ਤਾਂ ਇਹਨਾਂ ਲੋਕਾਂ ਤੋਂ ਬਰਦਾਸ਼ਤ ਨਹੀਂ ਹੋ ਰਿਹਾ।
ਸਰ, ਕਹਿ ਸਕਦੇ ਹੋ ਕੋਈ ਰਾਜਨੀਤਿਕ ਸਟੰਟ ਹੈ? ਜਿਵੇਂ ਮੰਨ ਲਓ ਇਹ ਜਿਹੜਾ ਬਿਆਨ ਸਾਹਮਣੇ ਆਇਆ ਵਾ ਵੀ ਤੁਸੀਂ ਜਿਵੇਂ ਈਸਾਈ ਧਰਮ ਦਾ ਅੱਜ ਦੀ ਪੂਰੇ ਪੰਜਾਬ 'ਚ ਵਧੀਆ ਬੋਲਬਾਲਾ, ਇਹ ਲੱਗਦਾ ਵੀ ਉਸ ਨੂੰ ਦੇਖ ਕੇ ਵੀ ਇਹ ਜਿਹੜੇ ਸ਼ਰਾਰਤੀ ਲੋਕਾਂ ਨੇ ਜਿਹੜਾ ਇਹ ਬਿਆਨ ਜਾਣ ਕੇ ਜ਼ਾਹਿਰ ਕੀਤਾ?
ਗੱਲ ਤੁਸੀਂ ਬੋਲਬਾਲੇ ਦੀ ਕੀਤੀ ਹੈ, ਅਸੀਂ ਪ੍ਰਭੂ ਨੂੰ ਮੰਨਣ ਵਾਲੇ ਲੋਕ ਹਾਂ, ਅਸੀਂ ਬੋਲਬਾਲਾ ਸਿਰਫ ਪਰਮੇਸ਼ਵਰ ਦਾ ਹੀ ਕਹਿੰਦੇ ਹਾਂ। ਸਾਡਾ ਕਾਹਦਾ ਬੋਲਬਾਲਾ ਹੈ ਜੀ? ਜੇ ਬੋਲਬਾਲਾ ਹੋਵੇ ਪੰਜਾਬ ਦੇ ਵਿੱਚ, ਤੁਸੀਂ ਮੈਨੂੰ ਇਹ ਦੱਸ ਦਿਓ ਵੀ ਐਡੀ ਵਿਧਾਨ ਸਭਾ, 117 ਵਿਧਾਨ ਸਭਾ ਨੇ, ਇੱਕ ਵੀ ਵਿਧਾਨ ਸਭਾ ਦਾ ਸਾਡਾ ਮੈਂਬਰ ਦਿਖਾ ਦਿਓ, ਕੋਈ ਈਸਾਈ ਭਾਈਚਾਰੇ ਦਾ ਬੋਲਬਾਲਾ ਨਹੀਂ ਹੈ। ਬਸ ਅਸੀਂ ਤਾਂ ਪ੍ਰਾਰਥਨਾ ਕਰਨ ਵਾਲੇ ਲੋਕ ਹੈ ਤੇ ਉਹ ਪ੍ਰਾਰਥਨਾ ਹੀ ਇਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਹੀ। ਉਹ ਪ੍ਰਾਰਥਨਾ ਨਾਲ ਲੋਕਾਂ ਦੇ ਕਸ਼ਟ ਕੱਟੇ ਜਾਂਦੇ ਨੇ, ਪ੍ਰਾਰਥਨਾ ਦੇ ਨਾਲ ਹੀ ਲੋਕ ਸਹੀ ਰਾਹ ਤੇ ਆਉਂਦੇ ਆ, ਪ੍ਰਾਰਥਨਾ ਦੇ ਨਾਲ ਹੀ ਲੋਕ ਨਸ਼ਾ ਮੁਕਤ ਹੁੰਦੇ ਨੇ। ਅੱਜ ਬਹੁਤ ਨੌਜਵਾਨ ਨੇ ਜਿਹੜੇ ਪ੍ਰਾਰਥਨਾ ਨੂੰ ਅਪਣਾ ਕੇ ਨਸ਼ਾ ਛੱਡ ਚੁੱਕੇ ਨੇ ਤੇ ਉਹ ਵੱਡੀਆਂ ਮਿਨਿਸਟਰੀਆਂ ਦੇ ਬਣੇ ਹੋਏ ਸਾਡੇ ਚਰਚਾਂ ਦੇ ਵਿੱਚ ਉਹ ਪ੍ਰਾਰਥਨਾ ਆਰਾਧਨਾ ਦੇ ਲਈ ਜਾਂਦੇ ਨੇ। ਤੇ ਸਾਨੂੰ ਪਤਾ ਨਹੀਂ ਕੀ ਗੱਲ ਲੱਗਦੀ ਹੈ ਕਿ ਇਹ ਲੋਕ ਤੀਜੇ ਕੁ ਦਿਨ ਉੱਠ ਕੇ ਹੀ ਸਾਡੀ ਕਮਿਊਨਿਟੀ ਨੂੰ ਲਤਾੜਨ ਲੱਗ ਜਾਂਦੇ ਨੇ, ਨਕਾਰਨ ਲੱਗ ਜਾਂਦੇ ਨੇ। ਪਰ ਮੈਂ ਇਹ ਕਹੂੰਗਾ ਵੀ ਜੇ ਇਦਾਂ ਦੀ ਗੱਲ ਕਰਦੇ, ਨਫ਼ਰਤ ਦੀਆਂ ਗੱਲਾਂ ਨਾ ਫੈਲਾਉਣ। ਤੇ ਹੇਟ ਸਪੀਚ ਦੀ ਗੱਲ ਕਰਦੇ ਨੇ, ਜਦੋਂ ਡੀਜੀਪੀ ਪੰਜਾਬ ਗੱਲ ਕਰਦੇ ਨੇ, ਸੀਐਮ ਪੰਜਾਬ ਕਰਦੇ ਨੇ, ਲੁਧਿਆਣੇ ਦੇ ਸੀਪੀ ਤੱਕ ਵੀ ਜਦੋਂ ਕ੍ਰਿਸਚਨ ਲੋਕ ਬੋਲਣਾ ਚਾਹੁੰਦੇ ਨੇ ਤੇ ਉਦੋਂ ਹੀ ਇਹ ਕਾਨੂੰਨ ਲਾਗੂ ਕਰ ਦਿੰਦੇ ਜੀ, ਹੇਟ ਸਪੀਚ ਵਾਲੇ ਤੇ ਅਸੀਂ ਪਰਚਾ ਦੇਵਾਂਗੇ। ਅੱਜ ਉਹ ਵਰਲਡ ਵਾਈਡ ਵਾਇਰਲ ਹੋ ਰਹੀ ਹੈ ਉਹ ਜਿਹੜੀ ਗੱਲ ਹੈ, ਤੇ ਅੱਜ ਕੀ ਗੱਲ ਇਹਨਾਂ ਨੂੰ ਉਹ ਹੇਟ ਸਪੀਚ ਦਿਖਦੀ ਨਹੀਂ? ਮੈਂ ਮੰਗ ਕਰੂੰਗਾ ਪੰਜਾਬ ਦੇ ਡੀਜੀਪੀ ਕੋਲ ਕਿ ਜਿਹੜੇ ਇਦਾਂ ਦੀ ਹੇਟ ਸਪੀਚ ਦਿੰਦੇ ਨੇ, ਉਹਨਾਂ ਤੇ ਐਫਆਈਆਰ ਕੀਤੀ ਜਾਏ ਤੇ ਉਹਨਾਂ ਨੂੰ ਅੰਦਰ ਕੀਤਾ ਜਾਏ।
ਸਰ, ਜਿਹੜਾ ਗ੍ਰਾਮ ਪੰਚਾਇਤ ਦੇ ਵੱਲੋਂ ਜਿਹੜਾ ਫੈਸਲਾ ਲਿਆ ਗਿਆ ਕਿਸ ਤਰ੍ਹਾਂ ਦੇ
ਬਿਲਕੁਲ ਨਹੀਂ, ਗ੍ਰਾਮ ਪੰਚਾਇਤ ਵੱਲੋਂ ਕੋਈ ਫੈਸਲਾ ਨਹੀਂ ਲਿਆ ਗਿਆ। ਇਹ ਤਾਂ ਚੰਦ ਬੰਦੇ ਇਕੱਠੇ ਹੋ ਕੇ ਇਹਨਾਂ ਨੇ ਟੀਵੀ ਦੇ ਉੱਤੇ ਬੋਲ ਦਿੱਤਾ ਆ। ਗ੍ਰਾਮ ਪੰਚਾਇਤ ਨੇ ਇਹ ਗੱਲ ਨੂੰ ਨਕਾਰਤਾ ਆ। ਪੰਚਾਇਤ ਕਹਿ ਰਹੀ ਹੈ ਕਿ ਸਾਡੇ ਵੱਲੋਂ ਇਹ ਕੋਈ ਫੈਸਲਾ ਨਹੀਂ ਹੈ। ਇਸ ਲਈ ਮੈਨੂੰ ਇਹ ਲੱਗਦਾ, ਮੈਂ ਪਰਸਨਲੀ ਪੰਚਾਇਤ ਨੂੰ ਨਹੀਂ ਜਾਣਦਾ, ਸ਼ਾਇਦ ਉਹ ਗਰੀਬ ਗੁਰਬਾ ਕੋਈ ਸਰਪੰਚ ਬਣ ਗਿਆ ਜਿਹੜਾ ਇਹਨਾਂ ਤੋਂ ਬਰਦਾਸ਼ਤ ਨਹੀਂ ਹੁੰਦਾ। ਇਹ ਵੀ ਹੋ ਸਕਦਾ ਕਿ ਉਹ ਚਰਚ ਜਾਣ ਵਾਲਾ ਸਰਪੰਚ ਬਣਿਆ ਹੋਵੇ, ਜਿਹਦਾ ਕਰਕੇ ਇਹਨਾਂ ਨੇ ਇਹ ਫੈਸਲਾ ਲਿਆ ਤੇ ਸਾਡੇ ਕ੍ਰਿਸਚਨ ਲੋਕਾਂ ਨੂੰ ਇਹਨਾਂ ਨੇ ਟਾਰਗੇਟ ਕੀਤਾ ਆ। ਤੇ ਕ੍ਰਿਸਚਨ ਲੋਕ ਵੀ ਕਿਸੇ ਦੀ ਖੈਰਾਤ ਤੇ ਨਹੀਂ ਬੈਠੇ, ਉਹਨਾਂ ਲਈ ਪ੍ਰਮਾਤਮਾ ਹੈਗਾ ਜਿਹਨੇ ਧਰਤੀ ਆਕਾਸ਼ ਬਣਾਇਆ ਆ, ਉਹ ਆਪੇ ਹੀ ਉਹਨਾਂ ਨੂੰ ਆਸਰਾ ਦੇਗਾ। ਗੱਲ ਰਹੀ ਸਪੁਰਦੇ ਖਾਕ ਦੀ, ਸਪੁਰਦੇ ਖਾਕ ਤਾਂ ਪਹਿਲਾਂ ਵੀ ਲੋਕ ਹੁੰਦੇ ਰਹੇ ਆ, ਹੁਣ ਵੀ ਹੁੰਦੇ ਰਹਿਣੇ ਆ। ਸਾਡੇ ਨਾਲ ਤਾਂ ਗੌਰਮੈਂਟਾਂ ਵੀ ਵਿਤਕਰੇ ਕਰਦੀਆਂ ਆਈਆਂ ਨੇ। ਅੱਜ ਤੱਕ ਸਾਨੂੰ ਰਿਪੋਰਟਾਂ, ਮੀਟਿੰਗਾਂ ਦੇ ਵਿੱਚ ਹੀ ਗ੍ਰੇਵਯਾਰਡ ਦਿੱਤੇ ਗਏ ਨੇ। ਕਿਸੇ ਵੀ ਪਿੰਡ 'ਚ ਜਿੱਥੇ ਸਾਡੀ ਵੱਧ ਆਬਾਦੀ ਹੈ, ਕਿਸੇ ਸ਼ਹਿਰ 'ਚ ਸਾਡੀ ਆਬਾਦੀ ਹੈ, ਉੱਥੇ ਕਿਤੇ ਵੀ ਸਾਨੂੰ ਗ੍ਰੇਵਯਾਰਡ ਨਹੀਂ ਦਿੱਤੇ ਜਾਂਦੇ। ਸਾਨੂੰ ਦਾਹ ਸੰਸਕਾਰ ਸਾਡਾ ਕਰਨ ਦੇ ਲਈ 25-25, 30-30, 100-100 ਕਿਲੋਮੀਟਰ ਵੀ ਸਾਨੂੰ ਸੰਸਕਾਰ ਕਰਨ ਲਈ ਜਾਣਾ ਪੈਂਦਾ ਆ। ਪਰ ਫਿਰ ਵੀ ਮੈਂ ਇਸ ਸੁੱਤੇ ਜ਼ਮੀਰ ਵਾਲੀਆਂ ਸਰਕਾਰਾਂ ਨੂੰ ਇੱਕ ਮੰਗ ਕਰੂੰਗਾ ਕਿ ਜਿੱਥੇ ਇਹ ਲੋਕ ਸਾਡੇ ਅੰਤਿਮ ਸੰਸਕਾਰ ਦੇ ਲਈ ਇੰਨੇ ਪਾਬੰਦੀਆਂ ਜਾਂ ਇੰਨੇ ਲਾਛਣ ਲਾਉਂਦੇ ਨੇ, ਸਾਨੂੰ ਸਰਕਾਰ ਉਹ ਗੱਲ ਵੱਲ ਧਿਆਨ ਦੇਵੇ ਤੇ ਸਾਡੇ ਗ੍ਰੇਵਯਾਰਡ ਸਾਨੂੰ ਅਲਾਟ ਕੀਤੇ ਜਾਣ।
ਪੰਜਾਬ ਦਾ ਇੱਕ ਵੱਡਾ ਨਾਮ ਹੈ ਅਲਬਰਟ ਦੂਆ, ਤੇ ਇਸ ਬਿਆਨ ਨੂੰ ਲੈ ਕੇ ਤੁਸੀਂ ਅਗਲੀ ਰਣਨੀਤੀ ਕੀ ਤਿਆਰ ਕਰੋਗੇ?
ਰਣਨੀਤੀ ਤੇ ਇਹੀ ਹੈ ਵੀ ਅਸੀਂ ਤਾਂ ਚਾਹੁੰਦੇ ਹਾਂ ਕਿ ਇਹ ਜਿਹੜੇ ਬੰਦੇ ਨੇ ਇਹਨਾਂ ਦਾ ਮਨ ਬਦਲੇ। ਇਹਨਾਂ ਦੇ ਕਹਿਣ ਦੇ ਨਾਲ ਨਾ ਹੀ ਤਾਂ ਭਾਈਚਾਰਾ ਇੱਥੇ ਖਤਮ ਹੋਣਾ ਤੇ ਨਾ ਹੀ ਕੋਈ ਸਿੱਖਾਂ ਤੇ ਕ੍ਰਿਸਚਨਾਂ ਦੇ ਵਿੱਚ ਕੋਈ ਬੈਰੀਕੇਡ ਖੜ੍ਹੇ ਹੋਣੇ ਆ। ਅੱਜ ਜੇ ਇਹਨਾਂ ਦੀ ਗੱਲ ਕੀਤੀ ਜਾਏ, ਇਹ ਬਹੁਤ ਗੱਲਾਂ ਤੋਂ ਨਕਾਰਦੇ ਨੇ। ਮੈਂ ਇਹਨਾਂ ਹੀ ਸੱਜਣਾਂ ਨੂੰ ਕਹੂੰਗਾ ਤੇ ਮੇਰੀਆਂ ਗੱਲਾਂ ਦੇ ਉੱਤੇ ਪੁੱਠੇ ਪੁੱਠੇ ਟਿੱਪਣੀਆਂ ਦੇਣ ਵਾਲਿਆਂ ਨੂੰ ਵੀ ਕਹੂੰਗਾ, ਉਹ ਬਾਈਕਾਟ ਕਰਨਾ, ਸਾਡੇ ਹਸਪੀਟਲਾਂ ਦਾ ਬਾਈਕਾਟ ਕਰੋ। ਬਾਈਕਾਟ ਕਰਨਾ, ਆਪਣੇ ਉਹ ਸਿੱਖ ਕਮਿਊਨਿਟੀ ਦਾ ਬਾਈਕਾਟ ਕਰੋ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਹੁਕਮ ਹੀ ਨਹੀਂ ਮੰਨੇ। ਗੁਰੂ ਸਾਹਿਬ ਨੇ ਜਦੋਂ ਪੰਜ ਪਿਆਰੇ ਸਾਜੇ ਤੇ ਉਹਨਾਂ ਨੇ ਕਿਹਾ ਸੀ ਬਰਾਬਰਤਾ, ਉਹ ਬਰਾਬਰਤਾ ਤਾਂ ਦਿਖਾਓ ਸਮਾਜ ਦੇ ਵਿੱਚ ਕਿੱਥੇ ਹੈ। ਅੱਜ ਤੁਸੀਂ ਉਹ ਬਰਾਬਰਤਾ ਜਦੋਂ ਸੰਭਾਲ ਨਾ ਸਕੇ ਤਾਂ ਅੱਜ ਇੱਦਾਂ ਦੀਆਂ ਗੱਲਾਂ ਕਰਦੇ ਹੋ ਤੇ ਗੁਰੂ ਸਾਹਿਬ ਦੀਆਂ ਗੱਲਾਂ ਤੇ ਤੁਸੀਂ ਚੱਲ ਲਓ ਤਾਂ ਇਹ ਬਹੁਤ ਵੱਡੀ ਗੱਲ ਹੈ। ਸਾਨੂੰ ਦਿਸ਼ਾ ਨਿਰਦੇਸ਼ ਨਾ ਦਿਖਾਓ, ਆਪਣੇ ਆਪ ਨੂੰ ਪਹਿਲਾਂ ਆਪਣੇ ਅੰਦਰ ਝਾਤ ਮਾਰੋ, ਫੇਰ ਅਗਲੀ ਗੱਲ ਕਰੋ। ਹਮੇਸ਼ਾ ਤੋਂ ਇਹ ਗੱਲ ਰਹੀ ਹੈ ਕਿ ਗਰੀਬ ਗੁਰਬਾ ਅਤੇ ਲਾਚਾਰ ਤੇ ਮਾਈਨੋਰਟੀ ਨੂੰ ਲਤਾੜਿਆ ਗਿਆ ਆ ਤੇ ਤੁਸੀਂ ਲਤਾੜਦੇ ਆਏ ਹੋ। ਰਹੀ ਗੱਲ ਸਾਡੇ ਪ੍ਰਚਾਰ ਦੀ, ਪ੍ਰਸਾਰ ਦੀ, ਸੋਸ਼ਲ ਮੀਡੀਆ ਦਾ ਮੈਂ ਧੰਨਵਾਦੀ ਹਾਂ ਜਿਹਨੇ ਸਾਡਾ ਪ੍ਰਸਾਰ ਤੇ ਪ੍ਰਚਾਰ ਵਧਾਇਆ ਆ, ਕਿਉਂਕਿ ਪਹਿਲਾਂ ਜਦ ਦਾ ਮੈਂ, ਅੱਜ ਮੇਰੀ ਦਾੜ੍ਹੀ ਵੀ ਚਿੱਟੀ ਹੈ ਤੇ ਉਮਰ ਵੀ ਬਹੁਤ ਹੋ ਚੁੱਕੀ ਹੈ, ਜਦੋਂ ਮੈਂ ਨੌਜਵਾਨ ਸੀ ਉਦੋਂ ਦਾ ਮੈਂ ਆਪਣੇ ਪ੍ਰੋਗਰਾਮਾਂ ਤੇ, ਆਪਣੇ ਐਜੀਟੇਸ਼ਨਸ ਤੇ, ਤੇ ਸਾਡੇ ਸਮਾਗਮਾਂ ਤੇ ਮੀਡੀਆ ਨੂੰ ਇਨਵਾਈਟ ਕਰਦੇ ਆਏ ਹਾਂ। ਕਦੀ ਵੀ ਮੀਡੀਆ ਨੇ ਸਾਡਾ ਪੱਲਾ ਨਹੀਂ ਫੜਿਆ, ਕਦੀ ਮੀਡੀਆ ਨੇ ਸਾਡੇ ਕਵਰੇਜ ਨਹੀਂ ਕੀਤੀ। ਪਰ ਅੱਜ ਜਦੋਂ ਸੋਸ਼ਲ ਮੀਡੀਆ, ਇੰਟਰਨੈਟ, ਵਾਈਫਾਈ ਦਾ ਜ਼ਮਾਨਾ ਆ ਗਿਆ ਆ ਤੇ ਸਾਡੀਆਂ ਖਬਰਾਂ ਵੀ ਚੱਲ ਰਹੀਆਂ, ਸਾਡੇ ਪ੍ਰੋਗਰਾਮ ਵੀ ਚੱਲ ਰਹੇ ਨੇ। ਇਹ ਕ੍ਰਿਸਮਸ ਕੋਈ ਅੱਜ ਦਾ ਨਹੀਂ ਇੱਥੇ ਮਨਾਇਆ ਜਾ ਰਿਹਾ। ਸੰਨ 1947 ਜਦੋਂ ਆਪਣੇ ਆਪ ਨੂੰ ਭਾਰਤ ਆਜ਼ਾਦ ਕਹਾਂਦਾ ਆ ਤੇ ਬਣਦਾ ਆਇਆ, ਇਹ ਉਦੋਂ ਦਾ ਕ੍ਰਿਸਮਸ ਇਸ ਪੰਜਾਬ ਦੇ ਵਿੱਚ ਮਨਾਇਆ ਜਾ ਰਿਹਾ, ਪੂਰੇ ਇੰਡੀਆ ਦੇ ਕੋਨੇ-ਕੋਨੇ 'ਚ ਮਨਾਇਆ ਜਾ ਰਿਹਾ, ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਮਨਾਇਆ ਜਾ ਰਿਹਾ ਹੈ। ਇਹ ਕ੍ਰਿਸਮਸ ਕੋਈ ਨਵਾਂ ਤਿਉਹਾਰ ਨਹੀਂ ਹੈ। ਬਾਕੀ ਰਹੀ ਗੱਲ, ਮੈਂ ਉਹ ਕਮੇਡੀਅਨ ਨੂੰ ਵੀ ਕਹਿਣਾ ਚਾਹੁੰਦਾ ਤੁਹਾਡੇ ਸਵਾਲ ਦੇ ਬਗੈਰ, ਉਹ ਜਿਹੜਾ ਕਹਿੰਦਾ ਜੀ ਮੈਂ ਲੁਧਿਆਣੇ ਚੋਂ ਨਿਕਲਿਆ ਤਾਂ ਮੈਂ ਉੱਥੇ ਦੇਖਿਆ ਜਿੰਗਲ ਬੈਲ, ਜਿੰਗਲ ਬੈਲ ਦੇ ਉੱਤੇ ਕੁੜੀਆਂ ਗਿੱਧਾ ਪਾ ਰਹੀਆਂ ਤੇ ਉੱਥੋਂ ਸ਼ੋਭਾ ਯਾਤਰਾ ਨਿਕਲੀ ਹੈ। ਉਹ ਮੈਂ ਤੈਨੂੰ ਕਹਿਣਾ ਚਾਹੁੰਦਾ, ਓਏ ਅਨਪੜ੍ਹਾ ਮਖੌਲੀਆ, ਤੂੰ ਮਖੌਲੀਏ ਬੰਦੇ, ਤੈਨੂੰ ਪਤਾ ਹੀ ਨਹੀਂ ਆਪਣੇ ਮਖੌਲ ਕਰ ਕਰਕੇ ਵਾਹ ਵਾਹ ਖੱਟਣ ਵਾਲਿਆ, ਤੂੰ ਨਜ਼ਰ ਮਾਰ ਅਬਰੋਡ ਦੇ ਉੱਤੇ, ਉੱਥੇ ਪ੍ਰੋਸੈਸ਼ਨ ਚੱਲਦੇ ਸੀ। ਇਹੀ ਪ੍ਰੋਸੈਸ਼ਨਾਂ ਨੂੰ ਅਡਾਪਟ ਕਰਕੇ ਤੁਸੀਂ ਆਪਣੇ ਸਮਾਗਮ ਚਲਾਣੇ ਸ਼ੁਰੂ ਕੀਤੇ। ਤੁਸੀਂ ਅਸੱਭਿਆ ਲੋਕ ਅੱਜ ਪੜ੍ਹ ਲਿਖ ਕੇ, ਐਜੂਕੇਟਡ ਹੋ ਕੇ ਸਾਨੂੰ ਅਕਲਾਂ ਸਿਖਾ ਰਹੇ ਹੋ। ਐਜੂਕੇਸ਼ਨ ਤੁਸੀਂ ਕਨਵੈਂਟਾਂ 'ਚ ਲਈ ਹੈ। ਕੀ ਤੁਸੀਂ ਆਪਣੇ ਵਰਗ ਦੇ ਲੋਕਾਂ ਨੂੰ ਕਹਿ ਦੋਗੇ ਵੀ ਕਨਵੈਂਟਾਂ ਦਾ ਬਹਿਸ਼ਕਾਰ ਕਰੋ? ਕੀ ਤੁਸੀਂ ਕਹਿ ਦੋਗੇ ਕਿ ਨਰਸਿੰਗ ਕੇਅਰ ਦਾ ਬਹਿਸ਼ਕਾਰ ਕਰੋ? ਕਦੀ ਵੀ ਨਹੀਂ ਕਹਿ ਸਕਦੇ। ਪਹਿਲਾਂ ਆਪਣੇ ਅੰਦਰ ਜ਼ਮੀਰ ਦੀ ਝਾਤੀ ਮਾਰੋ ਤੇ ਜਿਹੜੇ ਤੁਹਾਡੇ ਅਬਰੋਡ 'ਚ ਰਹਿੰਦੇ ਲੋਕ ਨੇ, ਤੁਹਾਡੇ ਲੋਕ ਨੇ, ਅਸੀਂ ਤਾਂ ਇੰਡੀਅਨ ਕ੍ਰਿਸਚਨ ਆ, ਅਸੀਂ ਫੋਰਨਰ ਨਹੀਂ ਹੈਗੇ। ਮੈਂ ਅੰਗਰੇਜ਼ ਦੀ ਔਲਾਦ ਨਹੀਂ ਆ ਤੇ ਨਾ ਹੀ ਜਿਹੜੇ ਇੱਥੇ ਪੰਜਾਬ 'ਚ ਵੱਸਦੇ ਕ੍ਰਿਸਚਨ ਅੰਗਰੇਜ਼ਾਂ ਦੀ ਔਲਾਦ ਹੈ। ਆਪਣੇ ਅੰਦਰ ਝਾਤੀ ਮਾਰੋ, ਤੁਹਾਡੇ ਲੋਕ ਜਿਹੜੇ ਬਾਹਰ ਵੱਸ ਰਹੇ ਨੇ, ਸਾਰਿਆਂ ਵੱਲ ਝਾਤ ਮਾਰੋ। ਕੀ ਤੁਸੀਂ ਡਾਲਰ, ਪਾਉਂਡ, ਯੂਰੋ ਦਾ ਬਹਿਸ਼ਕਾਰ ਕਰੋਗੇ? ਕਦੀ ਵੀ ਨਹੀਂ ਕਰ ਸਕਦੇ। ਅੱਜ ਗੱਲਾਂ ਕਰਨ ਲੱਗੇ ਹੋ ਸਿਰਫ ਉਹਦੀ। ਮੈਨੂੰ ਬਹੁਤ ਵਾਰੀ ਪਛਾਣ ਦੀ ਗੱਲ ਕੀਤੀ ਜਾਂਦੀ ਹੈ ਕਿ ਮੁਸਲਮਾਨਾਂ ਦੀ ਪਹਿਚਾਣ ਹੈਗੀ ਟੋਪੀ, ਹਿੰਦੂ ਦੀ ਪਛਾਣ ਹੈਗੀ ਤਿਲਕ, ਸਿੱਖ ਦੀ ਪਛਾਣ ਹੈਗੀ ਪੱਗ। ਤੁਹਾਨੂੰ ਮੈਂ ਕ੍ਰਿਸਚਨਾਂ ਦੀ ਅੱਜ ਪਹਿਚਾਣ ਦੱਸਣਾ ਚਾਹੁੰਦਾ, ਜਿਹੜੀ ਪੈਂਟ, ਕਮੀਜ਼, ਕੋਟ, ਟਾਈ ਪਾਉਂਦੇ ਹੋ, ਇਹ ਕ੍ਰਿਸਚਨਾਂ ਦੀ ਆਇਡੈਂਟੀਫਿਕੇਸ਼ਨ ਹੈ। ਕ੍ਰਿਸਚਨ ਨੂੰ ਕੋਈ ਆਇਡੈਂਟੀਫਿਕੇਸ਼ਨ ਦੇਣ ਦੀ ਲੋੜ ਨਹੀਂ, ਐਜੂਕੇਸ਼ਨ ਕ੍ਰਿਸਚਨਾਂ ਦੀ ਆਇਡੈਂਟੀਫਿਕੇਸ਼ਨ ਹੈ। ਇਸ ਲਈ ਇੱਦਾਂ ਦੀਆਂ ਘਟੀਆ ਗੱਲਾਂ ਕਰਨੀਆਂ ਬੰਦ ਕਰੋ ਅਤੇ ਆਪਣੇ ਬੱਚਿਆਂ ਨੂੰ ਪੰਜਾਬ 'ਚ ਨਸ਼ਿਆਂ ਤੋਂ ਬਚਾਓ। ਆਪਣੇ ਔਲਾਦ ਨੂੰ ਤੁਸੀਂ ਬਚਾ ਨਹੀਂ ਸਕੇ, ਗੱਲਾਂ ਸਾਡੇ ਨਾਲ ਮਾਰਦੇ ਹੋ। ਓਏ ਪ੍ਰਾਰਥਨਾ ਕਰੋ ਤੇ ਉੱਧਰ ਨੂੰ ਚੱਲੋ, ਸਭ ਨੂੰ ਪਿਆਰ ਦੇ ਨਾਲ ਰੱਖੋ। ਇੱਦਾਂ ਦੀ ਨਫ਼ਰਤ ਦੀ ਰਣਨੀਤੀ, ਰਾਜਨੀਤੀ ਨਾ ਕਰੋ ਤਾਂ ਕਿ ਤੁਹਾਡੇ ਲਈ ਕੰਡੇ ਖੜ੍ਹੇ ਹੋ ਸਕਣ। ਸਾਡੇ ਲਈ ਕੋਈ ਨਹੀਂ, ਅਸੀਂ ਤਾਂ ਨਾ ਸਾਡੇ ਵੀਜ਼ੇ ਬਾਹਰ ਲੱਗੇ, ਅਸੀਂ ਇੱਥੇ ਹੀ ਕਮਾਇਆ, ਇੱਥੇ ਹੀ ਖਾਣਾ। ਨਾ ਸਾਨੂੰ ਯੂਰੋਆਂ ਦਾ ਲਾਲਚ ਹੈ, ਨਾ ਸਾਨੂੰ ਪੌਂਡਾਂ ਦਾ, ਨਾ ਡਾਲਰਾਂ ਦਾ। ਇਹ ਸਾਰੇ ਲਾਲਚ ਤੁਹਾਨੂੰ ਹੈ। ਇਹ ਲਾਲਚਾਂ ਦੀ ਖਾਤਰ ਤੁਸੀਂ ਰਿਸ਼ਤਿਆਂ ਦੀ ਤਾਰ-ਤਾਰ ਕਰ ਦਿੰਦੇ ਹੋ। ਕੀ ਤੁਹਾਨੂੰ ਦੱਸਾਂ, ਫੇਰ ਗੱਲ ਕਰੋਗੇ ਵੀ ਸਾਨੂੰ ਬੋਲ ਪਿਆ, ਫੇਰ ਤੁਹਾਡੇ ਕਮੈਂਟ ਇੱਦਾਂ ਦੇ ਭੈੜੇ ਭੈੜੇ ਹੁੰਦੇ, ਤੁਸੀਂ ਸੋਚ ਹੀ ਨਹੀਂ ਸਕਦੇ। ਝਾਤੀ ਮਾਰੋ, ਆਪਣੇ ਅੰਦਰ ਝਾਤ ਮਾਰੋ ਕਿ ਆ ਜਿਹੜੇ ਬਹਿਸ਼ਕਾਰ ਕਰਨ ਲਈ ਕਹਿ ਰਹੇ ਹੋ ਤੁਸੀਂ, ਸਾਡੇ ਕਹਿਣ ਤੇ ਬਹਿਸ਼ਕਾਰ ਕਰ ਦੋਗੇ? ਕਦੀ ਵੀ ਨਹੀਂ ਕਰ ਸਕਦੇ। ਜਿਹੜੇ ਤੁਸੀਂ ਪਾਉਂਡ ਜਾਂ ਡਾਲਰ ਲੈਂਦੇ ਆ ਨਾ, ਉੱਤੇ ਸਿੱਧਾ ਲਿਖਿਆ ਹੁੰਦਾ, "ਇਨ ਗੋਡ ਵੀ ਟਰਸਟ", ਤੇ ਤੁਸੀਂ ਉਹੀ ਖਰਚਦੇ ਹੋ, ਉਹਨਾਂ ਨਾਲ ਜ਼ਮੀਨਾਂ ਲੈਂਦੇ, ਉਹਨਾਂ ਨਾਲ ਪਲਾਟ ਲੈਂਦੇ, ਉਹਨਾਂ ਨਾਲ ਕਾਰੋਬਾਰ ਕਰਦੇ ਹੋ।